ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੀ ਵੀਡੀਓ ਵਿੱਚ ਸਵਾਗਤ ਹੈ ਤੁਹਾਡਾ, ਤੇ ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਹਾਂ। ਤੇ ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ। ਇਹ ਬਹੁਤ ਹੀ ਵਧੀਆ ਆਪਾਂ ਇੱਕ ਪੇਸਟ ਬਣਾਇਆ ਜਿਹੜਾ ਕਿ ਆਪਣੇ ਦੰਦਾਂ ਲਈ ਹੈ। ਜਿਵੇਂ ਦੰਦ ਬਹੁਤ ਜ਼ਿਆਦਾ ਪੀਲੇ ਹੋ ਜਾਂਦੇ ਆ ਜਾਂ ਜਾੜਾਂ ਦਰਦ ਕਰਨ ਲੱਗ ਜਾਂਦੀਆਂ ਨੇ, ਤੇ ਉਹਦੇ ਵਾਸਤੇ ਆਪਾਂ ਇਹ ਚੀਜ਼ ਬਣਾਈ ਹੈ। ਜਾਂ ਕਈ ਵਾਰੀ ਕਈਆਂ ਕਈ ਹੁੰਦੇ ਨਾ ਆਪਣੇ ਕਈਆਂ ਦੇ ਮੂੰਹ 'ਚੋਂ ਬਹੁਤ ਜ਼ਿਆਦਾ ਬਦਬੂ ਆਉਂਦੀ, ਉਹ ਬਰੱਸ਼ ਵੀ ਕਰਨ 'ਤੇ ਬਦਬੂ ਜਾਂਦੀ ਨਹੀਂ, ਅਤੇ ਇਹਦੇ ਨਾਲ ਆਪਾਂ ਇਹ ਜਿਹੜੀ ਚੀਜ਼ ਵਰਤਾਂਗੇ ਤਾਂ ਇਹਦੇ ਨਾਲ ਬਦਬੂ ਵੀ ਨਹੀਂ ਆਉਣੀ ਅਤੇ ਜਿਹੜੇ ਆਪਣੇ ਦੰਦਾਂ ਦਾ ਪੀਲਾਪਨ ਉਹ ਵੀ ਦੂਰ ਹੋ ਜਾਊਗਾ ਅਤੇ ਜਿਹੜੇ ਆਪਣੇ ਜਾੜਾਂ ਦੁਖਦੀਆਂ ਜਾਂ ਰੇਸ਼ਾ ਹੁੰਦਾ ਉਹ ਵੀ ਬਿਲਕੁਲ ਖਤਮ ਹੋ ਜਾਊਗਾ ਇਹ ਜਿਹੜੀ ਚੀਜ਼ ਨਾਲ, ਜਿਹੜੀ ਇਹ ਚੀਜ਼ ਬਣਾਈ। ਅਤੇ ਆਪਣੇ ਘਰੇ ਹੀ ਇਹ ਚੀਜ਼ਾਂ ਹੁੰਦੀਆਂ, ਬਾਹਰੋਂ ਲਿਆਉਣ ਦੀ ਬਿਲਕੁਲ ਜ਼ਰੂਰਤ ਨਹੀਂ, ਅਤੇ ਘਰੋਂ ਹੀ ਇਹ ਚੀਜ਼ਾਂ ਆਪਾਂ ਆਪਣੀ ਰਸੋਈ ਦੇ ਵਿੱਚੋਂ ਲੈ ਕੇ ਇਹ ਚੀਜ਼ਾਂ ਅਤੇ ਇਹ ਵਾਲੀ ਚੀਜ਼ ਆਪਾਂ ਬਣਾ ਕੇ ਤੁਹਾਨੂੰ ਤਿਆਰ ਕਰਕੇ ਵਿਖਾਉਂਦੇ ਹਾਂ। ਅਤੇ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੇਖਿਓ, ਸਕਿੱਪ ਨਹੀਂ ਕਰਨੀ, ਤਾਂ ਹੀ ਤੁਹਾਨੂੰ ਪਤਾ ਲੱਗੂਗਾ ਵੀ ਆਪਾਂ ਇਹਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਵਰਤੀਆਂ ਅਤੇ ਰਿਜ਼ਲਟ ਬਹੁਤ ਹੀ ਵਧੀਆ ਇਹਦਾ ਆਉਂਦਾ। ਅਤੇ ਕਿਉਂਕਿ ਇਹ ਮੈਂ ਖੁਦ ਵਰਤ ਕੇ ਵੇਖਿਆ ਅਤੇ ਇਹਦਾ ਰਿਜ਼ਲਟ ਬਹੁਤ ਹੀ ਵਧੀਆ ਹੈ। ਤੁਸੀਂ ਡੇਲੀ ਵਰਤਣਾ, ਡੇਲੀ ਵਰਤੋ ਇਸ ਚੀਜ਼ ਨੂੰ, ਹਫ਼ਤੇ ਦਸਾਂ ਦਿਨਾਂ ਲਈ ਬਣਾ ਕੇ ਰੱਖ ਲਓ, ਫਿਰ ਦੁਬਾਰਾ ਬਣਾ ਲਓ ਅਤੇ ਇਹਨੂੰ ਡੇਲੀ ਤੁਸੀਂ ਵਰਤੋ ਅਤੇ ਤੁਸੀਂ ਵੇਖੋਗੇ ਤੁਹਾਡੇ ਜਿਹੜੇ ਦੰਦ ਜਿਹੜੇ ਪੀਲਾਪਨ ਬਿਲਕੁਲ ਖਤਮ ਹੋ ਜਾਊਗਾ। ਅਤੇ ਜਿਹੜੇ ਆਪਣੇ ਦੰਦ ਕਈ ਵਾਰੀ ਦੁਖਦੇ ਆ ਜਾਂ ਕਈ ਵਾਰੀ ਰੇਸ਼ਾ ਪੈ ਜਾਂਦਾ ਦੰਦਾਂ 'ਚ, ਉਹ ਵੀ ਬਿਲਕੁਲ ਠੀਕ ਹੋ ਜਾਂਦਾ, ਜਾੜਾਂ ਵੀ ਬਿਲਕੁਲ ਨਹੀਂ ਦੁਖਦੀਆਂ, ਸਹੀ ਹੋ ਜਾਂਦੀਆਂ। ਅਤੇ ਆਪਾਂ ਬਾਜ਼ਾਰ ਜਾਂਦੇ, ਕਿੰਨੇ ਕਿੰਨੇ ਪੈਸੇ ਡਾਕਟਰ ਲੈ ਲੈਂਦੇ ਆ ਆਪਣੇ ਤੋਂ ਦੰਦਾਂ ਦੀ ਸਫਾਈ ਕਰਨ ਦੇ, ਅਤੇ ਉਹਦੇ ਨਾਲ ਆਪਣੇ ਦੰਦ ਵੀ ਹਿੱਲ ਜਾਂਦੇ ਆ ਅਤੇ ਜਿਹੜੇ ਦੰਦ ਆ ਆਪਣੇ ਪਤਲੇ ਵੀ ਹੋ ਜਾਂਦੇ ਆ, ਕਿਉਂਕਿ ਉਹ ਇਹੋ ਜਿਹੀ ਚੀਜ਼ ਕੈਮੀਕਲ ਹੀ ਇਹੋ ਜਿਹਾ ਵਰਤਦੇ ਜਿਹਦੇ ਨਾਲ ਆਪਣੇ ਦੰਦ ਪਤਲੇ ਹੋ ਜਾਂਦੇ ਆ। ਅਤੇ ਇਹ ਆਪਣੀਆਂ ਘਰ ਦੀਆਂ ਚੀਜ਼ਾਂ ਤੋਂ ਆਪਾਂ ਇਹ ਚੀਜ਼ ਬਣਾਈ ਅਤੇ ਬਹੁਤ ਹੀ ਵਧੀਆ ਰਿਜ਼ਲਟ ਇਹਦਾ। ਅਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਹਾਂਜੀ, ਅਤੇ ਇਹਦੇ ਵਾਸਤੇ ਕਰਨਾ ਕੀ ਆਪਾਂ ਅੱਧਾ ਕੁ ਚਮਚ ਲਵਾਂਗੇ ਲੂਣ, ਉਸੇ ਹਿਸਾਬ ਨਾਲ ਤੁਸੀਂ ਬਣਾਉਣਾ ਜਿੰਨਾ ਕੁ ਤੁਸੀਂ ਹਫ਼ਤੇ ਵਾਸਤੇ ਰੱਖਣਾ, ਕਿੰਨੇ ਵਾਸਤੇ, ਫਿਰ ਦੁਬਾਰਾ ਉਸੇ ਤਰ੍ਹਾਂ ਫਿਰ ਤੁਸੀਂ ਬਣਾ ਲੈਣਾ ਇਹਨੂੰ। ਅਤੇ ਇੱਕ ਆਪਾਂ ਪਾਵਾਂਗੇ ਅੱਧਾ ਨਿੰਬੂ ਵਿੱਚ ਇਹਦੇ, ਅੱਧਾ ਨਿੰਬੂ ਨਿਚੋੜਾਂਗੇ ਇਹਦੇ ਵਿੱਚ, ਅੱਧਾ ਨਿੰਬੂ ਨਿਚੋੜ ਦਾਂਗੇ ਆਪਾਂ। ਜਿਹੜੇ ਬੀਜ ਆਪਾਂ ਇਹ ਕੱਢ ਦੇਣੇ ਆ ਵਿੱਚੋਂ, ਬੀ ਕੱਢ ਦੇਣੇ ਆ। ਇਹਨੂੰ ਮਿਕਸ ਕਰ ਲੈਣਾ ਆਪਾਂ ਚੰਗੀ ਤਰ੍ਹਾਂ। ਤੇ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਲੂਣ, ਤੇਲ ਸੌਰੀ ਸਰ੍ਹੋਂ ਦਾ। ਜਿਹੜਾ ਲੂਣ ਅਤੇ ਸਰ੍ਹੋਂ ਦਾ ਤੇਲ ਆਪਾਂ ਉਵੇਂ ਵੀ ਜੇ ਆਪਾਂ ਲਾਵਾਂਗੇ ਨਾ ਦੰਦਾਂ 'ਤੇ, ਜਿਵੇਂ ਉਂਗਲ ਨਾਲ ਲਾ, ਐਵੇਂ ਰਲਾ ਕੇ ਉਂਗਲ ਨਾਲ ਲਾਈਏ ਤਾਂ ਸਾਰਾ ਜਿੰਨਾ ਵੀ ਗੰਦਾ ਪਾਣੀ ਆਪਣਾ ਮੂੰਹ ਦਾ ਵਿੱਚੋਂ ਜਿਹੜਾ ਦੰਦਾਂ ਦੇ ਵਿੱਚੋਂ ਸਾਰਾ ਬਾਹਰ ਆ ਜਾਂਦਾ। ਜੇ ਵੀ ਆਪਾਂ ਤਲੀ 'ਤੇ ਥੋੜ੍ਹਾ ਜਿਹਾ ਲੂਣ ਪਾ ਕੇ ਅਤੇ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾ ਕੇ ਇਹਨੂੰ ਮਾਲਿਸ਼ ਕਰੀਏ ਦੰਦਾਂ ਦੀ, ਅਤੇ ਜਿਹੜੇ ਸਾਰਾ ਗੰਦਾ ਪਾਣੀ ਮੂੰਹ ਦਾ ਅਤੇ ਜੋ ਗੰਦੀ ਬਦਬੂ ਆਉਂਦੀ ਕਈ ਵਾਰੀ ਮੂੰਹ 'ਚ, ਉਹ ਸਾਰੀ ਖਤਮ ਹੋ ਜਾਂਦੀ ਹੈ। ਅਤੇ ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਦੋ ਤਿੰਨ ਬੂੰਦਾਂ ਟੀ ਟਰੀ ਤੇਲ ਦੀਆਂ। ਇਹਦੇ 'ਚ ਕਾਫੀ ਸਾਰੇ ਤੇਲ ਹੁੰਦੇ ਨੇ ਰਲੇ, ਜਿਵੇਂ ਲੌਂਗਾਂ ਦਾ ਤੇਲ, ਕਈ ਤਰ੍ਹਾਂ ਦੇ ਤੇਲ ਹੁੰਦੇ ਇਹਦੇ 'ਚ। ਇਹ ਬਹੁਤ ਹੀ ਵਧੀਆ ਹੁੰਦਾ ਦੰਦਾਂ ਵਾਸਤੇ, ਜਿਵੇਂ ਜਾੜ ਦੁਖਦੀ ਹੈ, ਦੰਦ ਦੁਖਦੇ ਆ ਅਤੇ ਠੰਡਾ ਤੱਤਾ ਲੱਗਦਾ, ਉਹਦੇ ਲਈ ਬਹੁਤ ਵਧੀਆ ਹੁੰਦਾ। ਜੇ ਤੁਹਾਡੇ ਕੋਲ ਇਕੱਲਾ ਲੌਂਗਾਂ ਦਾ ਤੇਲ ਤੇ ਉਹ ਵੀ ਪਾ ਸਕਦੇ, ਅਤੇ ਇਹ ਮੈਂ ਥੋੜ੍ਹੇ ਜਿਹੇ ਲੌਂਗ ਕੁੱਟੇ ਪਾ ਦਾਂਗੀ ਵਿੱਚ, ਕਿਉਂਕਿ ਲੌਂਗ ਬਹੁਤ ਹੀ ਵਧੀਆ ਹੁੰਦਾ ਆਪਣੇ ਦੰਦਾਂ ਦੀਆਂ ਜੜ੍ਹਾਂ ਵਾਸਤੇ, ਜਿਵੇਂ ਦੁਖਦੀਆਂ ਜਾਂ ਰੇਸ਼ਾ ਪਿਆ ਹੋਵੇ, ਅਤੇ ਇਹ ਪਾ ਦਾਂਗੇ ਆਪਾਂ। ਅਤੇ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਇਹਦੇ ਵਿੱਚ ਹੁਣ ਲਾਸਟ 'ਤੇ ਬੇਕਿੰਗ ਸੋਡਾ। ਦੇਖੋ ਹੁਣ ਵੇਖੋ ਇਹਨੇ ਰਿਐਕਸ਼ਨ ਕਰਨਾ, ਵੇਖੋ ਕਿਸ ਤਰ੍ਹਾਂ ਇਹ ਉਬਲਦਾ ਪਿਆ। ਅਤੇ ਇਹਨੂੰ ਆਪਾਂ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਅਤੇ ਜਿਵੇਂ ਆਪਾਂ ਬਜਾ ਬਾਜ਼ਾਰ ਡਾਕਟਰਾਂ ਕੋਲ ਜਾਂਦੇ ਤਾਂ ਕਿੰਨੇ ਕਿੰਨੇ ਪੈਸੇ ਲੈ ਲੈਂਦੇ ਆਪਣੇ ਦੰਦਾਂ ਨੂੰ ਸਾਫ਼ ਕਰਨ ਦੇ, ਅਤੇ ਆਪਣੀ ਜਿਹੜੀ ਪਰਤ ਉਤਲੀ ਪਤਲੀ ਹੋ ਜਾਂਦੀ ਦੰਦਾਂ ਦੀ, ਅਤੇ ਉਹ ਜਿਹੜੇ ਦੰਦ ਆਪਣੇ ਜਲਦੀ ਹਿੱਲ ਜਾਂਦੇ ਆ। ਅਤੇ ਇਸ ਕਰਕੇ ਇਹਦੇ ਨਾਲ ਜੇ ਆਪਾਂ ਦੰਦ ਸਾਫ਼ ਕਰਾਂਗੇ ਤਾਂ ਇਹ ਦੰਦ ਬਹੁਤ ਹੀ ਵਧੀਆ ਹਫ਼ਤੇ ਦੇ ਵਿੱਚ ਹੀ ਤੁਹਾਨੂੰ ਪਤਾ ਲੱਗ ਜੂਗਾ, ਐਂ ਸਾਫ਼ ਹੋ ਜਾਂਦੇ, ਚਿੱਟੇ ਹੋ ਜਾਂਦੇ ਬਿਲਕੁਲ, ਪੀਲਾਪਨ ਜਿਹੜਾ ਦੰਦਾਂ ਦਾ ਉਹ ਖਤਮ ਹੋ ਜਾਂਦਾ ਜਮਾਂ। ਅਤੇ ਇਸ ਤਰ੍ਹਾਂ ਇਹ ਸਾਰੀਆਂ ਚੀਜ਼ਾਂ ਤੁਸੀਂ ਜਿਵੇਂ ਜਿਵੇਂ ਜਿਹੜੀਆਂ ਜਿਹੜੀਆਂ ਦੱਸੀਆਂ ਨਾ ਮੈਂ, ਉਸੇ ਤਰ੍ਹਾਂ ਬਣਾਉਣੀਆਂ ਨੇ, ਉਵੇਂ ਪਾਉਣੀਆਂ, ਸਾਰੀਆਂ ਚੀਜ਼ਾਂ ਪਾ ਕੇ ਅਤੇ ਇਹਨੂੰ ਤੁਸੀਂ ਬਣਾ ਕੇ ਰੱਖ ਲਓ। ਫਿਰ ਇਹਨੂੰ ਆਪਾਂ ਬੁਰਸ਼ 'ਤੇ ਲਾ ਕੇ ਅਤੇ ਆਪਣੇ ਦੰਦਾਂ 'ਤੇ ਲਾਉਣਾ, ਜਾਂ ਆਪਣੀ ਤਲੀ 'ਤੇ ਪਾ ਕੇ ਤੁਸੀਂ ਉਂਗਲ ਨਾਲ ਵੀ ਦੰਦਾਂ 'ਤੇ ਲਾ ਸਕਦੇ ਹੋ। ਅਤੇ ਜਿਹੜੇ ਇਹਦੇ ਨਾਲ ਇਹਦੇ ਨਾਲ ਇੱਕ ਇਹ ਫਾਇਦਾ, ਜਿਨ੍ਹਾਂ ਦੇ ਮੂੰਹ 'ਚੋਂ ਗੰਦੀ ਬਦਬੂ ਆਉਂਦੀ, ਉਹ ਵੀ ਬਦਬੂ ਵੀ ਆਉਣੋਂ ਹਟ ਜਾਂਦੀ ਹੈ। ਮੂੰਹ ਐਂ ਬਿਲਕੁਲ ਸਾਫ਼ ਹੋ ਜਾਂਦਾ ਅੰਦਰੋਂ, ਦੰਦਾਂ ਦੇ ਵਿੱਚ ਜੋ ਵੀ ਗੰਦਾ ਪਾਣੀ ਹੈ, ਜੋ ਵੀ ਆਪਣੇ ਮੂੰਹ 'ਚੋਂ ਸਮੈਲ ਵਗੈਰਾ ਆਉਂਦੀ ਗੰਦੀ, ਉਹ ਸਾਰੀ ਖਤਮ ਹੋ ਜਾਏਗੀ ਇਹਦੇ ਨਾਲ। ਅਤੇ ਇਹਨੂੰ ਤੁਸੀਂ ਤਲੀ 'ਤੇ ਪਾ ਕੇ ਅਤੇ ਬਰੱਸ਼ ਨਾਲ ਲਾ ਕੇ ਅਤੇ ਦੰਦਾਂ 'ਤੇ ਹਰ ਰੋਜ਼ ਕਰੋ, ਅਤੇ ਹਫ਼ਤੇ ਦੇ ਵਿੱਚ ਤੁਹਾਨੂੰ ਪਤਾ ਲੱਗ ਜੂਗਾ ਇਹਦਾ ਰਿਜ਼ਲਟ ਦਾ, ਅਤੇ ਦੰ ਦੰਦ ਤੁਹਾਡੇ ਮੋਤੀਆਂ ਵਰਗੇ ਹੋ ਜਾਣੇ ਆ ਇਹਦੇ ਨਾਲ। ਅਤੇ ਇਹਦਾ ਬਹੁਤ ਹੀ ਵਧੀਆ ਰਿਜ਼ਲਟ ਹੈ। ਅਤੇ ਇਹ ਤੁਹਾਨੂੰ ਦੱਸਦੇ ਹਾਂ ਆਪਾਂ ਲਾਉਣਾ ਕਿਵੇਂ ਇਹਨੂੰ। ਅਤੇ ਇਹਨੂੰ ਆਪਾਂ ਇਸ ਤਰ੍ਹਾਂ ਬਰੱਸ਼ 'ਤੇ ਪਾ ਕੇ, ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਪਾ ਕੇ ਅਤੇ ਫਿਰ ਆਪਾਂ ਦੰਦਾਂ 'ਤੇ ਇਹਨੂੰ ਲਾਉਣਾ, ਅਤੇ ਸਾਰਾ ਜਿਹੜੇ ਆਪਣੇ ਦੰਦ ਸਾਫ਼ ਹੋ ਜਾਣਗੇ।
ਹਾਂਜੀ, ਤੇ ਇਸ ਤਰ੍ਹਾਂ ਨਾ ਆਪਾਂ ਇਹਨੂੰ ਹਫਤਾ ਹਫਤਾ ਲਾਓਗੇ, ਤੁਹਾਨੂੰ ਪਤਾ ਲੱਗ ਜੂਗਾ। ਇਹਨੂੰ ਤੁਸੀਂ ਵਰਤੋ, ਮੈਂ ਡੇਲੀ ਵਰਤਿਆ ਕਰੋ ਤੇ ਇਹਦੇ ਨਾਲ ਤੁਹਾਡੇ ਦੰਦ ਜਿੰਨੇ ਵੀ ਪੀਲੇ ਆ ਬਿਲਕੁਲ ਚਿੱਟੇ ਹੋ ਜਾਣਗੇ, ਸਾਫ਼ ਹੋ ਜਾਣਗੇ। ਜਿੰਨੀ ਵੀ ਗੰਦੀ ਬਦਬੂ ਆਉਂਦੀ ਉਹ ਆਉਣੋਂ ਹਟ ਜੂਗੀ ਮੂੰਹ ਦੇ ਵਿੱਚੋਂ, ਤੇ ਜਿਹੜੇ ਦੰਦ ਜਾੜਾਂ ਦੁਖਦੀਆਂ ਜਾਂ ਵਿੱਚ ਰੇਸ਼ਾ ਉਹ ਵੀ ਖਤਮ ਹੋ ਜਾਂਦਾ ਇਹਦੇ ਨਾਲ, ਬਿਲਕੁਲ ਸਹੀ ਹੋ ਜਾਂਦਾ, ਕਿਉਂਕਿ ਆਪਾਂ ਇਹਦੇ ਵਿੱਚ ਲੌਂਗ ਪਾਏ ਆ ਕੁੱਟ ਕੇ ਤੇ ਨਾਲੇ ਟੀ ਟਰੀ ਤੇਲ ਪਾਇਆ। ਉਹਦੇ ਨਾਲ ਜਿਹੜਾ ਆਪਣੇ ਜਾੜਾਂ ਦੁਖਦੀਆਂ ਉਹ ਬਿਲਕੁਲ ਨਹੀਂ ਦੁਖਣਗੀਆਂ। ਤੇ ਬਾਜ਼ਾਰ ਆਪਾਂ ਜਾਂਦੇ ਹਾਂ, ਕਿੰਨੇ ਕਿੰਨੇ ਪੈਸੇ ਡਾਕਟਰ ਲੈ ਲੈਂਦੇ, ਤੇ ਉਹਦੇ ਨਾਲ ਆਪਣੇ ਜੇ ਕੀ ਹੁੰਦਾ, ਦੰਦ ਵੀ ਹਿੱਲ ਜਾਂਦੇ ਆ ਤੇ ਆਪਣੇ ਜਿਹੜੇ ਦੰਦਾਂ ਦੇ ਉੱਤੋਂ ਘਸਾ ਦਿੰਦੇ ਆ, ਪਰਤ ਘਸ ਜਾਂਦੀ ਤੇ ਜਿਹੜੇ ਦੰਦ ਆਪਣੇ ਪਤਲੇ ਹੋ ਜਾਂਦੇ ਤੇ ਜਲਦੀ ਹਿੱਲ ਜਾਂਦੇ ਆ ਉਹਦੇ ਨਾਲ। ਤੇ ਇਸ ਕਰਕੇ ਤੁਸੀਂ ਐਵੇਂ ਘਰੇ ਹੀ ਇਹ ਵਰਤ ਕੇ ਨੁਸ ਨੁਸਖਾ ਵੇਖਿਓ, ਬਹੁਤ ਹੀ ਵਧੀਆ ਰਿਜ਼ਲਟ ਇਹਦਾ। ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਇਸ ਤਰ੍ਹਾਂ ਇਹ ਇਹ ਵਾਲੀ ਚੀਜ਼ ਤੁਸੀਂ ਬਣਾ ਕੇ ਜ਼ਰੂਰ ਵਰਤਿਓ ਤੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿਵੇਂ ਦੀ ਲੱਗੀ ਇਹ ਵੀਡੀਓ ਤੇ ਰਿਜ਼ਲਟ ਤੁਹਾਨੂੰ ਕਿਵੇਂ ਦਾ ਮਿਲਿਆ। ਤੇ ਇਹ ਸੀ ਆਪਣੀ ਅੱਜ ਦੀ ਵੀਡੀਓ। Thank you, ਧੰਨਵਾਦ।